ਅਰਮਾਨ ਉਰੇ ਆਓ,
आप देख सकते हो
ਆ ਇੱਧਰ ਆਓ ਮੇਰਾ ਪੁੱਤ। ਅੱਜ ਟੌਰ ਹੀ ਬੜਾ ਕੱਢਿਆ ਆਦੇ, ਅੱਤ ਕਰਾਈ ਮੁੰਡਿਆਂ ਪੂਰੀ। ਹੋਰ ਸੁਣਾਓ?
तो गाइस आज हम खेलने वाले हैं G T A five. पहले पहले गाइस होने लगी है रेस।
ਹਾਈ ਕਰ ਦੋ, ਹਾਈ ਕਰ ਦੋ ਸਾਰੇ। ਕਿਆ ਸਾਰੇ ਜਾਣੇ ਚੈਨਲ ਸਬਸਕ੍ਰਾਈਬ ਕਰੋ
सारे जने चैनल सब्सक्राइब करो, लाइक करो
ਤੇ ਵਧੀਆ ਵਧੀਆ ਕਮੈਂਟ ਕਰੋ।
और पहले होने लगी है पहले रेस। जो भी उसमें जीतेगा, जो भी उसमें जीतेगा ना, वो ही बताएगा कि कौन सी गेम खेल चुके हैं। अगर उसमें ये जीत गया वो ही फिर सारी गेम खेलेगा।
ਤੇ ਠੰਡ ਤੇ ਅੱਜ ਘੱਟ ਹੀ ਆ ਹਨਾ, ਇੰਨੀ ਜ਼ਿਆਦਾ ਤਾਂ ਨਹੀਂ ਅੱਜ ਠੰਡ।
चलो फिर आज स्टार्ट करते हैं। चलो आज हम खेलने वाले हैं जी टी ए, आज स्टार्ट कर दे।
ਤੇ ਆਹ ਗੱਡੀ ਕਿਹਨੇ ਲਈ ਆ ਫਿਰ?
हैं अरमान ली।
ਆਹ ਗੱਡੀ ਕਿਹਨੇ ਲੈ ਲਈ ਆ?
चलो स्टार्ट। ਉਹ ਗੱਡੀ ਤੱਕ ਲਾਉਣੀ ਹੈ।
ਛੱਤ ਬੜੀ ਵਧੀਆ ਪਾਈ ਗੱਡੀ ਤੇ, ਗੱਡੀ ਤੇ ਪੂਰੀ ਮੋਡੀਫਾਈ ਕੀਤੀ ਹੋਈ ਹੈ।
ਅਰਮਾਨ ਲੈ, ਅਰਮਾਨ ਲੈ।
ਹੈਂ? ਆਹੋ
ਇੱਧਰ ਚੈੱਕ ਕਰੋ, ਪਲਾਸ ਹੀ ਬੜੇ ਵਧੀਆ ਰੱਖੇ ਆ।
ਆ ਬਹੁਤ ਵਧੀਆ। ਚਲਾਓ ਭਲਾ ਇਹਨੂੰ, ਉੱਤੇ ਬਹੋ ਭਲਾ ਗੱਡੀ ਦੇ, ਮਗਰ ਬਹਿ ਜਾਓ ਦੋ ਜਣੇ। ਚਲੋ ਫਿਰ ਪਾਓ ਪਾਓ ਇਹਨੂੰ ਪਹਾੜਾਂ ਵੱਲ ਨੂੰ।
ਮੈਨੂੰ ਵੀ ਪੈਦਾ ਯਾਰ ਮੇਰਾ
ਅਰ- ਅਰਮਾਨ ਧਿਆਨ ਨਾਲ, ਅਰਮਾਨ ਧਿਆਨ ਨਾਲ, ਡਿੱਗ ਨਾ ਜਾਈ ਮੇਰਾ ਪੁੱਤ। ਤੂੰ ਰਹਿਣ ਦੇ, ਨਹੀਂ ਚੜਿਆ ਜਾਂਦਾ, ਡਿੱਗ ਜਾਏਗਾ ਮੇਰਾ ਪੁੱਤ।
तो गाइस देख सकते हो ਝੂਲੇ ਲੈਂਦੇ ਆ।
ਆਏ ਅੱਤ ਹੁੰਡੀ ਪੂਰੀ ਐ। ਇਹ ਪਿੰਡ ਖੜਨੀ ਅੱਜ ਤੁਸੀਂ, ਪਿੰਡ ਇਹੋ ਜਿਹੇ ਇੱਥੇ ਜਾਣਾ ਅੱਜ ਤੁਸੀਂ। ਅਰਮਾਨਜੀਤ
ਅਰਮਾਨ ਨੇ ਮੋਡੀਫਾਈ ਕੀਤੀ ਵੇ
ਆ ਫਤਿਹ ਉਹਨਾਂ ਨੂੰ ਦੇਤੀ ਨਾ ਗੱਡੀ,
ਮੈਂ ਮੈਂ ਤੇ ਵੀਡੀਓ ਕਰਦਾ ਏ। ਅਰੇ ਥੱਪੜ ਵੀ ਲਾਇਆ, ਥੱਪੜ ਵੀ।
ਤੇ ਸਾਹਿਬ ਹੋਣਾ ਦੇਤੀ ਗੱਡੀ। ਉਹ ਨਾ ਸਟਾਰਟ ਨਾ ਕਰ ਪੁੱਤ, ਗੱਡੀ ਉੱਡ ਜਾਣੀ ਓ,
ਅੱਗੇ ਤੇਰੇ ਮਾਰਦਾ ਅਰਮਾਨ ਨੇ ਤੋ ਵੇਖ ਸਕਦੇ ਹੋ ਗਾਇਸ, ਅਰਮਾਨ ਨੇ ਵੇਖੋ ਵਾਟਰ ਕੂਲਰ ਲਾਇਆ ਪਾਣੀ।
ਗੱਡੀ ਉੱਡ ਜਾਣੀ ਓ। ਉਹ ਬੱਲੇ, ਵਾਟਰ ਕੂਲਰ ਵੀ ਗੱਡੀ ਦੇ ਨਾਲ ਹੀ ਲੱਗਾ ਵਾ।
ਇੱਧਰ ਵੇਖੋ,
ਬੱਲੇ, ਹੈਗਾ ਪਾਣੀ ਪੂਣੀ ਵਿੱਚ? ਕੱਢੋ ਭਲਾ। ਨਹੀਂ ਪਾਣੀ ਹੈਗਾ, ਨਹੀਂ ਹੈਗਾ, ਨਹੀਂ ਹੈਗਾ, ਨਹੀਂ ਹੈਗਾ।
ਸਾਰਾ ਵਾਟਰ ਕੂਲਰ ਲਾਇਆ, ਸਾਲਾ
ਪੂਰੀ ਗੱਡੀ ਐਂਡ ਬਣਾਈ ਪਈ ਆ, ਪੂਰੀ ਗੱਡੀ ਛੱਤ ਛੁੱਤ ਪੂਰੀ ਉੱਤੇ ਪਾਈ ਆ।
ਸਾਲਾ ਪਾਣੀ ਇੱਕ ਵੀ ਹੁੰਦਾ ਵਿੱਚ।
ਹੈਂ, ਤਰਪਾਲ ਲਾਈ ਵਿੱਚ।
ਉਹ ਮੈਨੂੰ
ਬੱਲੇ, ਆ ਤਾਂ ਨਾਲ ਹੀ ਵਾਟਰ ਕੂਲਰ ਹੈ, ਨਾਲ ਹੀ ਗੱਡੀ ਦੇ ਛੱਤ, ਲਾਈਟ ਵੀ,
ਬੱਲੇ ਆ ਵੀ ਕਰਨਾ ਇਹਦੇ ਕੰਮ, ਇਹਦਾ ਵੀ ਕਰਨਾ ਇਹਦੇ ਕੰਮ, ਇਹਦਾ ਵੀ ਹੋਣਾ ਇਹਦੇ ਕੰਮ।
ਲਾਈਟ ਵੀ। ਬੱਲੇ, ਉਹ ਬਸ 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 ਬਸ, ਗੱਡੀ ਤੇ ਗਾੜੀ ਨਾ ਠੋਕ ਦਿਓ, ਗਾੜੀ ਨਾ ਠੋਕ ਦਿਓ। ਬ- ਉਹ ਨਾ ਨਾ ਪੁੱਤ, ਨਾ ਨਾ ਫਤਿਹ, ਨਾ ਪੁੱਤ, ਗਾਇਸ ਨਾ।
ਤੋ ਗਾਇਸ ਦੇਖ ਸਕਦੇ ਲੱਕੜਾਂ ਲੁਕੜਾਂ ਲਾਈਆਂ, ਆ ਵੇਖੋ ਇਹਦਾ ਕੰਮ ਆ ਵੇਖੋ, ਆ ਵੇਖੋ ਭਾਈ ਪਲਾਸ।
ਬੱਤੀ ਬੱਤੀ ਲਾਈਟ ਦਾ ਪੂਰਾ ਇੰਤਜ਼ਾਮ ਹੈ। ਉਹ ਬੱਲੇ ਤੁਹਾਡੇ, ਲਾਈਟ ਦਾ ਪੂਰਾ ਇੰਤਜ਼ਾਮ ਕੀਤਾ ਹੋਇਆ ਤੇ
ਆਹੋ, ਇਹ ਸਾਰਾ ਜੁਗਾੜ ਕੀਤਾ ਸਾਡੇ ਛੋਟੇ ਭਾਈ ਨੇ।
ਸਾਡੇ ਛੋਟੇ ਬਾਈ ਅਰਮਾਨ ਨੇ ਕੀਤਾ ਸਾਰਾ ਜੁਗਾੜ ਹੈ।
ਹੋਰ
ਅਰਮਾਨ ਨੇ ਆਪ ਕੀਤੀ ਮੋਡੀਫਾਈ ਗੱਡੀ ਫਿਰ।
ਉਹ ਬੱਲੇ ਸਿਸਟਮ ਗਾੜੀ ਦਾ ਚੈੱਕ ਕਰੋ ਓਏ। ਸਿਸਟਮ ਚੈੱਕ ਕਰੋ ਗਾੜੀ ਦਾ। ਇੱਧਰ ਆਓ, ਇੱਧਰ ਆਓ। ਨੇ ਪਰੜ ਓਏ, ਆਹ ਵੇਖੋ ਸਿਸਟਮ।
ਕਿਹੜਾ ਸਿਸਟਮ? ਗੇਅਰ ਕਿਹੜੇ, ਕਿੰਨੇ ਗੇਅਰ ਇਹਦੇ?
ਗੇਅਰ ਇਹਦੀ ਇੱਕੋ ਆ।
ਕੀ ਨਾਮ ਆ ਗੱਡੀ ਦਾ?
ਪਲਟੀ ਨਾ।
ਪਲਟੀ ਨਾ ਨਹੀਂ, ਕੈਲੀਬਰ, ਕੈਲੀਬਰ।
ਕੈਲੀਬਰ। ਸੋ ਗਾਇਸ, ਦੇਖ ਸਕਦੇ ਹੋ ਨਵੀਂ ਗੱਡੀ ਆਈ ਮੋਡੀਫਾਈ ਕਰਕੇ। ਵੇਲ ਓਏ, ਪੈਟਰੋਲ ਵਾਲੇ ਘੰਟਾ ਵੀ ਨਹੀਂ।
ਹਾਂ, ਚੱਲ ਫਿਰ ਬਾਏ ਬਾਏ ਕਰ, ਬਾਏ ਬਾਏ ਕਰ।
ਪੈਟਰੋਲ ਘੰਟਾ। ਚਲੋ ਹੁਣ, ਚਲੋ ਬਾਏ ਬਾਏ ਬਾਏ। ਹੁਣ ਚਲੋ ਗੇਮ ਖੇਡਦੇ ਆ, ਜਾਓ ਆ ਜਾਓ।